ਸਭ ਤੋਂ ਪਹਿਲਾਂ ਆਓ ਗੁਰੂ ਦੀ ਦਿੱਤੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਸਾਡਾ ਸਾਰਿਆਂ ਦਾ ਹੀ ਅੱਜ ਰਾਜਨੀਤੀ ਤੌਰ ਦੇ ਉੱਤੇ ਸਮੇਂ ਦੀ ਥੋੜੀ ਜਿਹੀ ਕਮੀ ਆ ਜਾਂਦੀ ਹੈ, ਕਿਉਂਕਿ ਤੁਸੀਂ ਵੀ ਬੈਠੇ ਹੋ। ਸਮੇਂ ਦੀ ਕਮੀ ਕਰਕੇ ਹੀ ਦਿਲ ਦੇ ਜਿਹੜੇ ਮਨ ਦੇ ਬੁਲਬੁਲੇ ਆ, ਉਹ ਵੀ ਨਹੀਂ ਤੁਹਾਡੇ ਨਾਲ ਪੂਰੇ ਸਾਂਝੇ ਹੁੰਦੇ। ਚਲੋ ਕੋਈ ਨਹੀਂ, ਅਸੀਂ ਤੁਹਾਡੇ ਤੋਂ ਇਜਾਜ਼ਤ ਲੈ ਕੇ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਇਸ ਹਲਕੇ ਦੇ ਐਮਐਲਏ ਸੰਗੋਵਾਲ ਸਾਹਿਬ, ਆਮ ਆਦਮੀ ਪਾਰਟੀ ਦੇ ਸਾਰੇ ਹੀ ਜੁਝਾਰੂ ਵਲੰਟੀਅਰ ਸਾਥੀ, ਵੱਡੀ ਗਿਣਤੀ ਦੇ ਵਿੱਚ ਜੁੜ ਬੈਠੀਆਂ ਮੇਰੀਆਂ ਸਤਿਕਾਰਯੋਗ ਮਾਵਾਂ, ਭੈਣਾਂ, ਬਜ਼ੁਰਗੋ ਤੇ ਨੌਜਵਾਨ ਸਾਥੀਓ ਤੇ ਪਿਆਰੇ ਬੱਚਿਓ। ਸਰਪੰਚ ਸਾਹਿਬ, ਗੱਲਾਂ ਤਾਂ ਬਹੁਤ ਨੇ ਕਰਨ ਨੂੰ, ਪਰ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਬੜੀ ਮੁਸ਼ਕਲ ਰਾਧਾ ਸਵਾਮੀ ਮਹਾਰਾਜ ਦੇ ਅੱਜ ਟਾਈਮ ਮਿਲਿਆ ਸੀਗਾ, ਉੱਥੇ ਜਾਣ ਦੀ ਕਾਹਲੀ ਆ, ਉਹਨਾਂ ਦੇ ਚਰਨਾਂ 'ਚ ਸੀਸ ਝੁਕਾ ਕੇ ਆਉਣਾ। ਉੱਥੇ ਚੱਲਿਆ, ਗੁਰੂ ਮਹਾਰਾਜ ਨੇ ਬੁਲਾਇਆ ਵਾ। ਇਹ ਕਰਨੀਆਂ। ਅੱਜ ਮੈਂ ਤੁਹਾਡੀ ਕਚਹਿਰੀ 'ਚ ਆਇਆ, ਦੋ ਨੇ ਲੋਕਾਂ ਦੀ ਦੋ ਸਾਲ ਸੇਵਾ ਕੀਤੀ। ਮੇਰੀ ਸੇਵਾ ਨੂੰ ਦੇਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਮੈਨੂੰ ਨੌ ਹਲਕਿਆਂ ਦੀ ਸੇਵਾ ਦਿੱਤੀ ਆ। ਮੈਂ ਅੱਜ ਤੁਹਾਡੀ ਕਚਹਿਰੀ 'ਚ ਆਇਆ ਹਾਂ। ਨੌ ਹਲਕਿਆਂ ਦੀ ਸੇਵਾ ਤਾਂ ਮਿਲੀ ਜੇ ਮੇਰੇ ਹਲਕੇ ਦੇ ਲੋਕਾਂ ਨੇ ਕਿਹਾ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਐਮਐਲਏ ਜਦੋਂ ਕਿਤੇ ਉਸ ਇਲਾਕੇ ਦੇ ਵਿੱਚ ਜਾ ਕੇ ਕਿਸੇ ਮੇਰੀ ਮਾਂ ਨੂੰ, ਮੇਰੀ ਭੈਣ ਨੂੰ, ਮੇਰੇ ਬਜ਼ੁਰਗ ਨੂੰ, ਨੌਜਵਾਨ ਸਾਥੀ ਨੂੰ ਜਾ ਕੇ ਇਹ ਪੁੱਛੋਗੇ ਕਿ ਦੋ ਸਾਲ ਤੁਸੀਂ ਇਸ ਐਮਐਲਏ ਨੂੰ ਆਪਣੇ ਹਲਕੇ ਦਾ ਸੇਵਾਦਾਰ ਬਣਾਇਆ, ਇਹਨੇ ਤੁਹਾਡੇ ਹਲਕੇ 'ਚ ਕੀ ਕੰਮ ਕੀਤਾ? ਉੱਥੇ ਦੀ ਮੇਰੀ ਹਰ ਮਾਂ, ਭੈਣ, ਬਜ਼ੁਰਗ, ਨੌਜਵਾਨ ਸਾਥੀ ਤੁਹਾਨੂੰ ਇੱਕੋ ਗੱਲ ਦਾ ਜਵਾਬ ਦਊਗਾ ਵੀ ਜਿਹੜਾ ਇਹਨੇ ਦੋ ਸਾਲਾਂ 'ਚ ਕੰਮ ਕੀਤਾ, ਉਹ ਪਿਛਲੇ ਪੰਦਰਾਂ ਸਾਲਾਂ 'ਚ ਨਹੀਂ ਕੰਮ ਹੋਇਆ, ਦੋ ਸਾਲਾਂ 'ਚ ਕਰਕੇ ਦਿਖਾਇਆ। ਤਾਂ ਮੈਨੂੰ ਤੁਹਾਡੀ ਕਚਹਿਰੀ 'ਚ ਭੇਜਿਆ ਸਰਦਾਰ ਭਗਵੰਤ ਸਿੰਘ ਮਾਨ ਨੇ। ਸਭ ਨਾਲੋਂ ਪਹਿਲਾਂ ਜਿਸ ਦਿਨ ਤੁਸੀਂ ਅਸ਼ੀਰਵਾਦ ਦੇ ਕੇ ਦਿੱਲੀ ਲੋਕ ਸਭਾ 'ਚ ਭੇਜਣਾ, ਸਭ ਤੋਂ ਪਹਿਲਾਂ ਤੁਹਾਡੀ ਆਵਾਜ਼ ਬਣ ਕੇ ਉੱਥੇ ਅੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਸਾਡੇ ਪੰਜਾਬੀਆਂ ਦਾ ਬਣਦਾ ਹੱਕ ਆ, ਕੇਂਦਰ ਦੀ ਸਰਕਾਰ ਰੱਖੀ ਬੈਠੀ ਆ। ਅੱਠ ਹਜ਼ਾਰ ਕਰੋੜ ਰੁਪਈਆ ਕਿਵੇਂ ਲੈ ਕੇ ਆਉਣਾ, ਇਹ ਤੁਸੀਂ ਦੇਖਣਾ ਵਾ। ਜਿਸ ਦਿਨ ਦਾਸ ਨੂੰ ਤੁਸੀਂ ਆਸ਼ੀਰਵਾਦ ਦੇ ਕੇ ਲੋਕ ਸਭਾ 'ਚ ਭੇਜਿਆ ਨਾ, ਉਸ ਦਿਨ ਤੁਹਾਡੀ ਆਵਾਜ਼ ਬਣ ਕੇ ਦਿੱਲੀ ਦੇ ਅੰਦਰ ਜਾ ਕੇ ਸਭ ਨਾਲੋਂ ਪਹਿਲਾਂ ਮੇਰੀ ਆਵਾਜ਼ ਹੋਊਗੀ ਉੱਥੇ ਕਿ ਪੰਜਾਬੀਆਂ ਦਾ ਬਣਦਾ ਹੱਕ ਇੱਥੇ ਰੱਖ। ਤੁਹਾਡੀ ਆਵਾਜ਼ ਬਣ ਕੇ ਦਿੱਲੀਓਂ ਬੋਲੂੰਗਾ, ਤੁਹਾਨੂੰ ਲੁਧਿਆਣੇ ਤੱਕ ਸੁਣੂ ਵੀ ਤੁਸੀਂ ਕਹੋਗੇ ਵੀ ਸਾਡਾ ਚੁਣਿਆ ਨੁਮਾਇੰਦਾ ਅੱਜ ਕੋਈ ਸਾਡੇ ਹੱਕ ਦੀ ਗੱਲ ਕਰ ਰਿਹਾ। ਸਾਡਾ ਚੁਣਿਆ ਨੁਮਾਇੰਦਾ ਅੱਜ ਲੁਧਿਆਣੇ ਦੀ ਆਵਾਜ਼ ਬਣ ਕੇ ਕਰ ਰਿਹਾ, ਕਿਉਂਕਿ ਤੁਸੀਂ ਪਹਿਲਾਂ ਜਿਹੜੇ ਨੁਮਾਇੰਦੇ ਚੁਣ ਕੇ ਭੇਜੇ, ਉਹ ਸੁੱਚੇ ਮੂੰਹ ਗਏ ਤੇ ਸੁੱਚੇ ਮੂੰਹ ਹੀ ਵਾਪਸ ਆ ਗਏ। ਕਦੇ ਨਹੀਂ ਤੁਹਾਡੀ ਆਵਾਜ਼ ਉਹਨਾਂ ਨੇ ਉੱਥੇ ਸੁਣਾਈ। ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਸ ਦਿਨ ਤੁਹਾਡਾ ਆਸ਼ੀਰਵਾਦ ਹੋਇਆ, ਉੱਥੇ ਗਿਆ ਤੇ ਤੁਹਾਡੀ ਆਵਾਜ਼ ਬਣ ਕੇ ਉੱਥੇ ਸਭ ਨਾਲੋਂ ਪਹਿਲਾਂ ਆਪਣਾ ਅੱਠ ਹਜ਼ਾਰ ਕਰੋੜ ਰੁਪਈਆ ਲੈ ਕੇ ਆਉਣਾ, ਕਿਉਂਕਿ ਉਹ ਪੈਸਾ ਆਊਗਾ, ਚਾਹੇ ਪੂਰੇ ਪੰਜਾਬ ਦੇ ਅੰਦਰ ਸਾਡੇ ਬੱਚਿਆਂ ਲਈ ਜਿਹੜਾ ਮਰਜ਼ੀ ਵਧੀਆ ਸਕੂਲ ਖੋਲੋ, ਚਾਹੇ ਕੋਈ ਬਣਦਾ ਸਾਡੀ ਜ਼ਰੂਰਤ ਦਾ ਹਸਪਤਾਲ ਖੁਲਾਓ, ਕਿਉਂਕਿ ਜੇ ਪੈਸੇ ਹੋਊਗੇ, ਇਹ ਕੇਂਦਰ ਦੀ ਸਰਕਾਰ ਪੰਜਾਬ ਨਾਲ ਹਮੇਸ਼ਾ ਮਤਰਈ ਮਾਂ ਵਾਲਾ ਕੰਮ ਕਰਦੀ ਆ, ਹਮੇਸ਼ਾ ਧੱਕਾ ਕਰਦੀ ਆ, ਕਿਉਂਕਿ ਪੰਜਾਬ ਦੇ ਨਾਲ ਧੱਕਾ ਕਰਕੇ ਉਹਨਾਂ ਲੋਕਾਂ ਨੇ ਆਹ ਦਿਨ ਲੈ ਆਂਦੇ। ਪਰ ਇਹਨਾਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਲਈ, ਇਹਨਾਂ ਬੋਲੀਆਂ ਨੂੰ ਸੁਣਾਉਣ ਲਈ ਤੁਹਾਡਾ ਨੁਮਾਇੰਦਾ ਨਹੀਂ ਕਦੇ ਗਿਆ ਉੱਥੇ ਜਿਹੜਾ ਜਗਾ ਕੇ ਆਵੇ। ਮੈਂ ਤੁਹਾਨੂੰ ਕਹਿਣਾ, ਤੁਹਾਡੀ ਕਚਹਿਰੀ 'ਚ ਖੜਾ ਅੱਜ, ਜਿੱਦਣੇ ਤੁਸੀਂ ਭੇਜਿਆ ਨਾ, ਉਦਣੇ ਤੁਹਾਡੀ ਆਵਾਜ਼, ਕਿਉਂਕਿ ਮੇਰੀ ਆਵਾਜ਼ ਮੇਰੀ ਆਵਾਜ਼ ਬਿਨਾਂ ਸਪੀਕਰ ਤੋਂ ਵੀ ਬੜੀ ਉੱਚੀ ਆ।
ਜਿੱਦਣੇ ਸੁਣਾਈ, ਜਿੱਦਣੇ ਸੁਣਾਈ ਉਹਨਾਂ ਨੂੰ ਲੁਧਿਆਣੇ ਦੇ ਸੇਵਾਦਾਰ ਦੀ ਆਵਾਜ਼, ਉਦਣੇ ਆਪਣੇ ਆਪ ਕਹੂਗੇ ਵੀ ਇਹਦੇ ਪੈਸੇ ਇਹਨੂੰ ਦੇ ਦਿਓ, ਪੰਜਾਬ ਦੇ ਪੈਸੇ। ਕਹਿਣਾ ਪਊਗਾ, ਸੁਣਾਉਣਾ ਪਊਗਾ ਬੋਲਿਆਂ ਨੂੰ ਤੇ ਸੁੱਤੇ ਪਿਆਂ ਨੂੰ ਜਗਾਉਣਾ ਪਊਗਾ। ਮੈਂ ਤੁਹਾਡੀ ਕਚਹਿਰੀ ਚ ਆਇਆ, ਗੱਲਾਂ ਤਾਂ ਤੁਹਾਡੇ ਨਾਲ ਬਹੁਤ ਕਰਨੀਆਂ ਨੇ, ਸਮਾਂ ਆਊਗਾ ਤੁਹਾਡਾ ਸੇਵਾਦਾਰ ਬਣ ਕੇ ਤੁਹਾਡੀ ਅਗਵਾਈ ਕਰੂੰਗਾ। ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਸਾਥੀ, ਸੇਵਾ ਕਰਕੇ ਦਿਖਾਊਂਗਾ ਤੁਹਾਨੂੰ। ਜ਼ਿਆਦਾ ਸਮਾਂ ਨਹੀਂ ਮੈਂ ਤੁਹਾਡਾ ਲੈਣਾ। ਇੱਕੋ ਬੇਨਤੀ ਕਰਦਾ ਕਿ ਜਿਸ ਦਿਨ ਤੁਸੀਂ ਤੇਰਾਂ ਮੈਂਬਰ ਚੁਣ ਕੇ ਪੰਜਾਬ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦਾ ਹੱਥ ਮਜ਼ਬੂਤ ਕਰਤਾ, ਤੁਸੀਂ ਕਰਨਾ ਤੇਰਾਂ ਜ਼ੀਰੋ, ਭਗਵੰਤ ਮਾਨ ਨੇ ਬਣਨਾ ਪੰਜਾਬ ਦਾ ਹੀਰੋ ਤੇ ਮੋਦੀ ਨੇ ਉਸੇ ਦਿਨ ਹੋ ਜਾਣਾ ਜ਼ੀਰੋ। ਇਹ ਹੁਣ ਤੁਸੀਂ ਕਰਨਾ, ਇਹ ਹੁਣ ਤੁਸੀਂ ਕਰਨਾ। ਇੱਕ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਵਾਅਦੇ ਨੂੰ ਇੱਕ ਇੱਕ ਨੂੰ ਪੂਰਾ ਕਰਨਾ। ਕੱਲ ਮੈਂ ਜਗਰਾਉਂ ਬੋਲ ਰਿਹਾ ਸੀ ਸਰਪੰਚ ਸਾਹਿਬ, ਉੱਥੇ ਇੱਕ ਬੀਬੀ ਮੈਨੂੰ ਕਹਿੰਦੀ, ਪਹਿਲਾਂ ਤਾਂ ਛੇ ਸੌ ਯੂਨਿਟ ਸਰਦਾਰ ਭਗਵੰਤ ਸਿੰਘ ਮਾਨ ਦਾ ਕੀਤਾ ਹੋਇਆ ਵਾਅਦਾ ਦੱਸੋ ਕਿਹਦਾ ਕਿਹਦਾ ਬਿੱਲ ਜ਼ੀਰੋ ਆਇਆ, ਹੱਥ ਖੜੇ ਕਰਕੇ ਦੱਸੋ। ਉਹ ਉਹ ਮੇਰੀ ਬੀਬੀ ਵੀ ਕਹਿ ਰਹੀ ਆ, ਭੈਣ ਵੀ ਕਹਿ ਰਹੀ ਆ, ਅੱਜ ਮੈਨੂੰ ਮੇਰੇ ਘਰ ਵਾਲੀ ਵੀ ਕਹਿ ਰਹੀ ਸੀ, ਕਹਿੰਦੀ ਆਪਣਾ ਬਿੱਲ ਵੀ ਜ਼ੀਰੋ ਆਇਆ। ਅੱਜ ਉਹ ਵੀ ਕਹਿ ਰਹੀ ਸੀ, ਕਹਿੰਦੀ ਆਪਣਾ ਬਿੱਲ ਵੀ ਜ਼ੀਰੋ ਆਇਆ ਜੀ, ਪੰਜ ਹਜ਼ਾਰ ਬਚ ਗਿਆ ਮੇਰਾ। ਮੈਂ ਕਿਹਾ ਫਿਰ ਹੁਣ ਤਾਂ ਝਾੜੂ ਨੂੰ ਵੋਟ ਪਾ ਦੇਂਗੀ? ਕਹਿੰਦੀ ਹਾਂ ਹੁਣ ਪਾ ਦੂੰ। ਪੰਜ ਹਜ਼ਾਰ ਮੇਰਾ ਵੀ ਬਚ ਗਿਆ, ਸਾਡਾ ਵੀ ਬਿੱਲ ਨਹੀਂ ਆਇਆ। ਪਰ ਇੱਕ ਵਾਅਦਾ ਜਦੋਂ ਮਾਂ ਮੈਨੂੰ ਕੱਲ ਪੁੱਛਣ ਲੱਗੀ, ਕਹਿੰਦੀ ਪੁੱਤ ਇੱਕ ਵਾਅਦਾ ਨਹੀਂ ਤੂੰ ਪੂਰਾ ਕੀਤਾ। ਮੈਂ ਕਿਹਾ ਕਿਹੜਾ ਮਾਂ ਮੇਰੀ? ਕਹਿੰਦੀ ਹਜ਼ਾਰ ਰੁਪਈਆ ਤਾਂ ਦਿੱਤਾ ਨਹੀਂ ਜਿਹੜਾ ਤੂੰ ਕਹਿੰਦਾ ਸੀ। ਮੈਂ ਕਿਹਾ ਹਾਂ, ਇਹ ਵਾਅਦਾ ਰਹਿੰਦਾ ਮਾਂ ਮੇਰੀਆਂ ਦਾ। ਭੈਣ ਮੇਰੀਓ, ਮਾਂ ਮੇਰੀਓ, ਭੈਣਾਂ ਤੇ ਮਾਵਾਂ ਦਾ ਵਾਅਦਾ ਨਹੀਂ ਭੁੱਲਿਆ ਜਾ ਸਕਦਾ। ਦੁਨੀਆ ਦੀ ਕੋਈ ਗੱਲ ਬੰਦਾ ਭੁੱਲ ਲਵੇ, ਪਰ ਮਾਂ ਤੇ ਭੈਣ ਨਾਲ ਕੀਤਾ ਵਾਅਦਾ ਨਹੀਂ ਭੁੱਲਦਾ। ਪੰਜ ਤਰੀਕ ਨੂੰ ਕੋਡ ਖਤਮ ਹੋ ਜਾਣਾ, ਚੋਣ ਕੋਡ।
ਤੇ ਸੰਗੋਵਾਲ ਨੇ ਵੀ, ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਪੂਰਾ ਪਲਾਨ ਬਣਾਇਆ ਪਿਆ ਵਾ। ਪੰਜ ਤਰੀਕ ਤੋਂ ਬਾਅਦ ਹਰ ਮੇਰੀ ਮਾਂ ਤੇ ਭੈਣ ਤੱਕ ਹਜ਼ਾਰ ਰੁਪਈਆ ਪਹੁੰਚਦਾ ਕਰ ਦੇਣਾ।
ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਅਸ਼ੋਕ ਪਰਾਸ਼ਰ ਪੱਪੀ ਜੀ ਜਿੰਦਾਬਾਦ!
ਇਹ ਸਰਦਾਰ ਭਗਵੰਤ ਸਿੰਘ ਮਾਨ ਆ, ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਦਾ ਮਾਨ ਆ। ਜੋ ਕਿਹਾ ਉਹ ਕਰਨਾ ਵਾ, ਇੱਕ ਇੱਕ ਵਾਅਦਾ ਪੂਰਾ ਕਰਨਾ। ਔਰ ਇਹ ਤੁਹਾਡੀ ਕਚਹਿਰੀ 'ਚ ਖੜ ਕੇ ਕਹਿ ਰਹੇ ਆ, ਜਿਸ ਦਿਨ ਹੁਣ ਤੁਸੀਂ ਪਹਿਲੀ ਤਰੀਕ ਨੂੰ ਝਾੜੂ ਨੂੰ ਵੋਟ ਪਾ ਕੇ, ਜਿਵੇਂ ਬਾਨਵੇਂ ਮੈਂਬਰ ਪਹਿਲਾਂ ਚੁਣ ਕੇ ਵਿਧਾਨ ਸਭਾ 'ਚ ਭੇਜੇ ਆ, ਐਦਾਂ ਹੀ ਤੇਰਾਂ ਭੇਜ ਦੋ ਤੇ ਪੰਜਾਬ ਦੀ ਖੂਬਸੂਰਤੀ ਦੇਖਿਓ। ਫਿਰ ਉਸ ਤੋਂ ਬਾਅਦ ਲੈ ਕੇ ਆਵਾਂਗੇ ਗਲ ਗੂਠਾ ਦੇ ਕੇ ਅੱਠ ਹਜ਼ਾਰ ਕਰੋੜ, ਜਿਹੜਾ ਸਾਡੇ ਪੰਜਾਬੀਆਂ ਦਾ ਹੱਕ ਰੱਖੀ ਬੈਠੇ ਆ। ਬਣ ਕੇ ਤੁਹਾਡੀ ਆਵਾਜ਼ ਦਿੱਲੀ ਦੇ ਵਿੱਚ ਬੋਲਾਂਗੇ। ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਬਾਲਾ ਜੀ।